ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਸਹਿਜ ਦਾ ਸਰੂਪ, ਤਿਆਗ ਦਾ ਤਾਜ, ਗੁਰੂ ਨਾਨਕ ਦੇ ਘਰ ਦੀ ਜੋਤ, ਸੰਸਾਰ ਲਈ ਸ਼ਾਂਤੀ ਦੀ ਸਾਂਝ। ਧੰਨ ਧੰਨ ਉਹ ਬਾਬਾ ਜਿਨ੍ਹਾਂ ਦਾ ਜਨਮ ਹੀ ਭਗਤੀ ਦਾ ਪ੍ਰਕਾਸ਼ ਬਣ ਕੇ ਆਇਆ, ਜਿਨ੍ਹਾਂ ਦੀ ਨਜ਼ਰ ਵਿੱਚ ਮਾਇਆ ਦੀ ਮੋਹਣੀ ਫਿੱਕੀ ਪੈ ਗਈ ਤੇ ਨਾਮ ਦਾ ਅੰਮ੍ਰਿਤ ਹਰ ਹਿਰਦੇ ਨੂੰ ਰਸ ਗਿਆ। ਧੰਨ ਧੰਨ ਉਹ ਬਾਲਕ ਜਿਸ ਦੀ ਚੁੱਪ ਵਿੱਚ ਵੀ ਉਪਦੇਸ਼, ਜਿਨ੍ਹਾਂ ਦੀ ਨਿਗਾਹ ਵਿੱਚ ਵੀ ਸਿਮਰਨ ਵਸਦਾ। ਧੰਨ ਧੰਨ ਬਾਬਾ ਸ੍ਰੀ ਚੰਦਰ ਜੀ, ਜਿਨ੍ਹਾਂ ਨੇ ਗ੍ਰਹਿਸਤ ਦੀ ਛਾਂ ਛੱਡ ਕੇ ਤਿਆਗ ਦੀ ਧੁੱਪ ਚੁਣੀ, ਪਰ ਸੰਸਾਰ ਨੂੰ ਕਦੇ ਤਿਆਗਿਆ ਨਹੀਂ। ਸਭ ਨੂੰ ਆਪਣਾ ਸਮਝਿਆ, ਸਭ ਦੇ ਦੁੱਖ ਆਪਣੀ ਝੋਲੀ ਵਿੱਚ ਪਾਏ ਤੇ ਨਾਮ ਦੀ ਦਾਤ ਬਖਸ਼ੀ। ਹੇ ਸਹਿਜ ਜੋਗੀ ਬਾਬਾ ਜੀ, ਤੁਸੀਂ ਉਦਾਸੀ ਮਾਰਗ ਦੇ ਪ੍ਰਕਾਸ਼ਕ ਹੋ, ਤੁਸੀਂ ਅੰਤਰ ਦੀ ਯਾਤਰਾ ਦੇ ਰਾਹ ਦੱਸਣ ਵਾਲੇ ਹੋ। ਨਾ ਰਾਗ ਨਾਲ ਬੰਨੇ, ਨਾ ਦਵੈਤ ਨਾਲ ਡਰੇ, ਸਿਰਫ ਇੱਕ ਓੰਕਾਰ ਵਿੱਚ ਲੀਨ ਰਹੇ। ਧੰਨ ਧੰਨ ਉਹ ਦਰਸ਼ਨ ਜਿਨ੍ਹਾਂ ਨੂੰ ਵੇਖ ਕੇ ਅਹੰਕਾਰ ਢਹਿ ਜਾਂਦਾ। ਧੰਨ ਧੰਨ ਉਹ ਬਚਨ ਜਿਨ੍ਹਾਂ ਨੂੰ ਸੁਣ ਕੇ ਮਨ ਸ਼ਾਂਤ ਹੋ ਜਾਂਦਾ। ਤੁਹਾਡੇ ਚਰਨਾਂ ਵਿੱਚ ਸਿਰ ਨਿਵਾਉਣ ਨਾਲ ਜਨਮਾਂ ਜਨਮਾਂ ਦੀ ਥਕਾਵਟ ਉਤਰ ਜਾਂਦੀ। ਹੇ ਬਾਬਾ ਸ੍ਰੀ ਚੰਦਰ ਜੀ, ਤੁਸੀਂ ਗੁਰੂ ਨਾਨਕ ਦੇ ਘਰ ਦੀ ਅਲੌਕਿਕ ਸੁਗੰਧ ਹੋ। ਤੁਸੀਂ ਸੱਚ ਦੇ ਦੀਪਕ ਹੋ, ਜੋ ਅੰਧੇਰੇ ਮਨਾਂ ਨੂੰ ਚਾਨਣ ਕਰਦੇ ਹੋ। ਤੁਸੀਂ ਨਾ ਕਦੇ ਆਪਣੇ ਆਪ ਨੂੰ ਉੱਚਾ ਕਿਹਾ, ਪਰ ਜਗਤ ਨੇ ਤੁਹਾਨੂੰ ਉਚਾਈਆਂ ਤੇ ਬਿਠਾਇਆ। ਧੰਨ ਧੰਨ ਉਹ ਤਪੱਸਿਆ ਜਿਸ ਵਿੱਚ ਅਹੰਕਾਰ ਦੀ ਰਾਖ ਬਣੀ। ਧੰਨ ਧੰਨ ਉਹ ਮੌਨ ਜਿਸ ਵਿੱਚ ਅਨਹਦ ਨਾਦ ਵੱਜਿਆ। ਤੁਸੀਂ ਸਿੱਖਿਆ ਦਿੱਤੀ, ਨਾਮ ਬਿਨਾਂ ਸਭ ਕੁਝ ਖਾਲੀ ਹੈ, ਸਿਮਰਨ ਬਿਨਾਂ ਮਨ ਭਟਕਦਾ ਹੈ। ਹੇ ਦਇਆ ਦੇ ਸਾਗਰ, ਤੁਸੀਂ ਗਰੀਬ ਦੀ ਆਹ ਸੁਣੀ, ਤੁਸੀਂ ਦੁਖੀ ਦੀ ਅਰਦਾਸ ਕਬੂਲ ਕੀਤੀ। ਜਿਸ ਨੇ ਤੁਹਾਡੇ ਦਰ ਤੇ ਸੱਚੇ ਦਿਲ ਨਾਲ ਮੱਥਾ ਟੇਕਿਆ, ਤੁਸੀਂ ਉਸ ਦੇ ਜੀਵਨ ਵਿੱਚ ਆਸ ਦਾ ਦੀਵਾ ਜਗਮਗਾਇਆ। ਧੰਨ ਧੰਨ ਬਾਬਾ ਜੀ, ਤੁਸੀਂ ਨਫ਼ਰਤ ਨਹੀਂ ਪ੍ਰੇਮ ਸਿਖਾਇਆ, ਡਰ ਨਹੀਂ ਭਰੋਸਾ ਸਿਖਾਇਆ। ਮਨ ਨੂੰ ਮਾਰੋ ਨਹੀਂ, ਤੁਸੀਂ ਕਿਹਾ, ਮਨ ਨੂੰ ਮਾਰੋ ਨਹੀਂ, ਮਨ ਨੂੰ ਜੋੜੋ, ਨਾਮ ਨਾਲ ਜੋੜੋ, ਸਹਿਜ ਨਾਲ ਜੋੜੋ।
ਤੁਹਾਡਾ ਰਾਹ ਸਿੱਧਾ ਸੀ ਪਰ ਗਹਿਰਾ ਸੀ, ਤੁਹਾਡੀ ਸਿੱਖਿਆ ਸਰਲ ਸੀ ਪਰ ਅਮੋਲਕ ਸੀ। ਜਿਸ ਨੇ ਸਮਝ ਲਈ, ਉਸ ਦਾ ਜੀਵਨ ਸੰਵਰ ਗਿਆ। ਜਿਸ ਨੇ ਨਾ ਸਮਝੀ, ਉਹ ਵੀ ਤੁਹਾਡੀ ਕਰੁਣਾ ਤੋਂ ਵਾਂਝਿਆ ਨਹੀਂ। ਹੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਅਪੂਰਨ ਹਾਂ, ਅਸੀਂ ਅਪੂਰਨ ਹਾਂ, ਅਸਥਿਰ ਹਾਂ, ਮਨਾਂ ਦੇ ਵਿਕਾਰਾਂ ਨਾਲ ਘਿਰੇ ਹੋਏ। ਤੁਸੀਂ ਸਾਡੇ ਸਾਨੂੰ ਨਾਮ ਦੀ ਡੋਰ ਫੜਾਓ, ਤੁਸੀਂ ਸਾਨੂੰ ਸਹਿਜ ਦੀ ਚਾਲ ਸਿਖਾਓ। ਧੰਨ ਧੰਨ ਉਹ ਉਦਾਸੀ ਸੰਪਰਦਾ ਜੋ ਤੁਹਾਡੇ ਚਰਨਾਂ ਤੋਂ ਚੱਲੀ। ਧੰਨ ਧੰਨ ਉਹ ਸਾਧੂ ਸੰਤ ਫਕੀਰ ਜਿਨ੍ਹਾਂ ਨੇ ਤੁਹਾਡੇ ਉਪਦੇਸ਼ਾਂ ਨਾਲ ਲੋਕਾਂ ਨੂੰ ਜੋੜਿਆ। ਨਾ ਕੋਈ ਜਾਤ, ਨਾ ਕੋਈ ਭੇਦ, ਸਭ ਲਈ ਇੱਕੋ ਦਰ, ਇੱਕੋ ਪ੍ਰੇਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਸਿਫਤ ਲਿਖੀ ਨਹੀਂ ਜਾਂਦੀ, ਤੁਹਾਡੀ ਮਹਿਮਾ ਕਹੀ ਨਹੀਂ ਜਾਂਦੀ। ਜਿੰਨਾ ਕਹੀਏ ਓਨਾ ਹੀ ਘੱਟ ਹੈ। ਫਿਰ ਵੀ ਦਿਲ ਦੀ ਅਰਦਾਸ ਹੈ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਅੰਤ ਵਿੱਚ ਇਹੀ ਬੇਨਤੀ ਹੈ, ਹੇ ਦਇਆ ਦੇ ਨਿਧਾਨ, ਸਾਡੇ ਮਨ ਵਿੱਚ ਨਾਮ ਵਸਾ ਦਿਓ, ਸਾਡੇ ਕਰਮ ਸਾਫ਼ ਕਰ ਦਿਓ, ਸਾਡੇ ਜੀਵਨ ਨੂੰ ਸਹਿਜ ਦੀ ਧਾਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਤੁਹਾਡਾ ਦਰ, ਧੰਨ ਧੰਨ ਤੁਹਾਡੀ ਕਿਰਪਾ, ਧੰਨ ਧੰਨ ਤੁਹਾਡਾ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਹਿਜ ਦਾ ਸਰੂਪ, ਤਿਆਗ ਦਾ ਤਾਜ, ਗੁਰੂ ਨਾਨਕ ਦੇ ਘਰ ਦੀ ਜੋਤ, ਸੰਸਾਰ ਲਈ ਸ਼ਾਂਤੀ ਦੀ ਸਾਂਝ। ਧੰਨ ਧੰਨ ਉਹ ਬਾਬਾ ਜਿਨ੍ਹਾਂ ਦਾ ਜਨਮ ਹੀ ਭਗਤੀ ਦਾ ਪ੍ਰਕਾਸ਼ ਬਣ ਕੇ ਆਇਆ, ਜਿਨ੍ਹਾਂ ਦੀ ਨਜ਼ਰ ਵਿੱਚ ਮਾਇਆ ਦੀ ਮੋਹਣੀ ਫਿੱਕੀ ਪੈ ਗਈ ਤੇ ਨਾਮ ਦਾ ਅੰਮ੍ਰਿਤ ਹਰ ਹਿਰਦੇ ਨੂੰ ਰਸ ਗਿਆ। ਧੰਨ ਧੰਨ ਉਹ ਬਾਲਕ ਜਿਸ ਦੀ ਚੁੱਪ ਵਿੱਚ ਵੀ ਉਪਦੇਸ਼, ਜਿਨ੍ਹਾਂ ਦੀ ਨਿਗਾਹ ਵਿੱਚ ਵੀ ਸਿਮਰਨ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਗ੍ਰਹਿਸਤ ਦੀ ਛਾਂ ਛੱਡ ਕੇ ਤਿਆਗ ਦੀ ਧੁੱਪ ਚੁਣੀ, ਪਰ ਸੰਸਾਰ ਨੂੰ ਕਦੇ ਤਿਆਗਿਆ ਨਹੀਂ। ਸਭ ਨੂੰ ਆਪਣਾ ਸਮਝਿਆ, ਸਭ ਦੇ ਦੁੱਖ ਆਪਣੀ ਝੋਲੀ ਵਿੱਚ ਪਾਏ ਤੇ ਨਾਮ ਦੀ ਦਾਤ ਬਖਸ਼ੀ। ਹੇ ਸਹਿਜ ਜੋਗੀ ਬਾਬਾ ਜੀ, ਤੁਸੀਂ ਉਦਾਸੀ ਮਾਰਗ ਦੇ ਪ੍ਰਕਾਸ਼ਕ ਹੋ, ਤੁਸੀਂ ਅੰਤਰ ਦੀ ਯਾਤਰਾ ਦੇ ਰਾਹ ਦੱਸਣ ਵਾਲੇ ਹੋ। ਨਾ ਰਾਗ ਨਾਲ ਬੰਨੇ, ਨਾ ਦਵੈਤ ਨਾਲ ਡਰੇ, ਸਿਰਫ ਇੱਕ ਓੰਕਾਰ ਵਿੱਚ ਲੀਨ ਰਹੇ। ਧੰਨ ਧੰਨ ਉਹ ਦਰਸ਼ਨ ਜਿਨ੍ਹਾਂ ਨੂੰ ਵੇਖ ਕੇ ਅਹੰਕਾਰ ਢਹਿ ਜਾਂਦਾ। ਧੰਨ ਧੰਨ ਉਹ ਬਚਨ, ਜਿਨ੍ਹਾਂ ਨੂੰ ਸੁਣ ਕੇ ਮਨ ਸ਼ਾਂਤ ਹੋ ਜਾਂਦਾ। ਤੁਹਾਡੇ ਚਰਨਾਂ ਵਿੱਚ ਸਿਰ ਨਿਵਾਉਣ ਨਾਲ ਜਨਮਾਂ ਜਨਮਾਂ ਦੀ ਥਕਾਵਟ ਉਤਰ ਜਾਂਦੀ। ਹੇ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਨਾਨਕ ਦੇ ਘਰ ਦੀ ਅਲੌਕਿਕ ਸੁਗੰਧ ਹੋ। ਤੁਸੀਂ ਸੱਚ ਦੇ ਦੀਪਕ ਹੋ, ਜੋ ਅੰਧੇਰੇ ਮਨਾਂ ਨੂੰ ਚਾਨਣ ਕਰਦੇ ਹੋ। ਤੁਸੀਂ ਨਾ ਕਦੇ ਆਪਣੇ ਆਪ ਨੂੰ ਉੱਚਾ ਕਿਹਾ, ਪਰ ਜਗਤ ਨੇ ਤੁਹਾਨੂੰ ਉਚਾਈਆਂ ਤੇ ਬਿਠਾਇਆ। ਧੰਨ ਧੰਨ ਉਹ ਤਪੱਸਿਆ, ਜਿਸ ਵਿੱਚ ਅਹੰਕਾਰ ਦੀ ਰਾਖ ਬਣੀ। ਧੰਨ ਧੰਨ ਉਹ ਮੌਨ, ਜਿਸ ਵਿੱਚ ਅਨਹਦ ਨਾਦ ਵੱਜਿਆ। ਤੁਸੀਂ ਸਿੱਖਿਆ ਦਿੱਤੀ, ਨਾਮ ਬਿਨਾਂ ਸਭ ਕੁਝ ਖਾਲੀ ਹੈ, ਸਿਮਰਨ ਬਿਨਾਂ ਮਨ ਭਟਕਦਾ ਹੈ। ਹੇ ਦਇਆ ਦੇ ਸਾਗਰ, ਤੁਸੀਂ ਗਰੀਬ ਦੀ ਆਹ ਸੁਣੀ, ਤੁਸੀਂ ਦੁਖੀ ਦੀ ਅਰਦਾਸ ਕਬੂਲ ਕੀਤੀ। ਜਿਸ ਨੇ ਤੁਹਾਡੇ ਦਰ ਤੇ ਸੱਚੇ ਦਿਲ ਨਾਲ ਮੱਥਾ ਟੇਕਿਆ, ਤੁਸੀਂ ਉਸ ਦੇ ਜੀਵਨ ਵਿੱਚ ਆਸ ਦਾ ਦੀਵਾ ਜਗਮਗਾਇਆ। ਧੰਨ ਧੰਨ ਬਾਬਾ ਜੀ, ਤੁਸੀਂ ਨਫ਼ਰਤ ਨਹੀਂ, ਪ੍ਰੇਮ ਸਿਖਾਇਆ, ਡਰ ਨਹੀਂ, ਭਰੋਸਾ ਸਿਖਾਇਆ। ਮਨ ਨੂੰ ਮਾਰੋ ਨਹੀਂ, ਤੁਸੀਂ ਕਿਹਾ, ਮਨ ਨੂੰ ਮਾਰੋ ਨਹੀਂ, ਮਨ ਨੂੰ ਜੋੜੋ, ਨਾਮ ਨਾਲ ਜੋੜੋ, ਸਹਿਜ ਨਾਲ ਜੋੜੋ। ਤੁਹਾਡਾ ਰਾਹ ਸਿੱਧਾ ਸੀ, ਪਰ ਗਹਿਰਾ ਸੀ। ਤੁਹਾਡੀ ਸਿੱਖਿਆ ਸਰਲ ਸੀ, ਪਰ ਅਮੋਲਕ ਸੀ। ਜਿਸ ਨੇ ਸਮਝ ਲਈ, ਉਸ ਦਾ ਜੀਵਨ ਸੰਵਰ ਗਿਆ। ਜਿਸ ਨੇ ਨਾ ਸਮਝੀ, ਉਹ ਵੀ ਤੁਹਾਡੀ ਕਰੁਣਾ ਤੋਂ ਵਾਂਝਿਆ ਨਹੀਂ। ਹੇ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਸੀਂ ਅਪੂਰਨ ਹਾਂ, ਅਸੀਂ ਅਪੂਰਨ ਹਾਂ, ਅਸਥਿਰ ਹਾਂ, ਮਨਾਂ ਦੇ ਵਿਕਾਰਾਂ ਨਾਲ ਘਿਰੇ ਹੋਏ। ਤੁਸੀਂ ਸਾਡੇ ਸਾਨੂੰ ਨਾਮ ਦੀ ਡੋਰ ਫੜਾਓ, ਤੁਸੀਂ ਸਾਨੂੰ ਸਹਿਜ ਦੀ ਚਾਲ ਸਿਖਾਓ। ਧੰਨ ਧੰਨ ਉਹ ਉਦਾਸੀ ਸੰਪਰਦਾ, ਜੋ ਤੁਹਾਡੇ ਚਰਨਾਂ ਤੋਂ ਚੱਲੀ। ਧੰਨ ਧੰਨ ਉਹ ਸਾਧੂ ਸੰਤ ਫਕੀਰ, ਜਿਨ੍ਹਾਂ ਨੇ ਤੁਹਾਡੇ ਉਪਦੇਸ਼ਾਂ ਨਾਲ ਲੋਕਾਂ ਨੂੰ ਜੋੜਿਆ। ਨਾ ਕੋਈ ਜਾਤ, ਨਾ ਕੋਈ ਭੇਦ, ਸਭ ਲਈ ਇੱਕੋ ਦਰ, ਇੱਕੋ ਪ੍ਰੇਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਸਿਫਤ ਲਿਖੀ ਨਹੀਂ ਜਾਂਦੀ, ਤੁਹਾਡੀ ਮਹਿਮਾ ਕਹੀ ਨਹੀਂ ਜਾਂਦੀ। ਜਿੰਨਾ ਕਹੀਏ ਓਨਾ ਹੀ ਘੱਟ ਹੈ। ਫਿਰ ਵੀ ਦਿਲ ਦੀ ਅਰਦਾਸ ਹੈ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਅੰਤ ਵਿੱਚ ਇਹੀ ਬੇਨਤੀ ਹੈ, ਹੇ ਦਇਆ ਦੇ ਨਿਧਾਨ, ਸਾਡੇ ਮਨ ਵਿੱਚ ਨਾਮ ਵਸਾ ਦਿਓ, ਸਾਡੇ ਕਰਮ ਸਾਫ਼ ਕਰ ਦਿਓ, ਸਾਡੇ ਜੀਵਨ ਨੂੰ ਸਹਿਜ ਦੀ ਧਾਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਤੁਹਾਡਾ ਦਰ, ਧੰਨ ਧੰਨ ਤੁਹਾਡੀ ਕਿਰਪਾ, ਧੰਨ ਧੰਨ ਤੁਹਾਡਾ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਸਹਿਜ ਦਾ ਸਰੂਪ, ਤਿਆਗ ਦਾ ਤਾਜ, ਗੁਰੂ ਨਾਨਕ ਦੇ ਘਰ ਦੀ ਜੋਤ, ਸੰਸਾਰ ਲਈ ਸ਼ਾਂਤੀ ਦੀ ਸਾਂਝ। ਧੰਨ ਧੰਨ ਉਹ ਬਾਬਾ ਜਿਨ੍ਹਾਂ ਦਾ ਜਨਮ ਹੀ ਭਗਤੀ ਦਾ ਪ੍ਰਕਾਸ਼ ਬਣ ਕੇ ਆਇਆ, ਜਿਨ੍ਹਾਂ ਦੀ ਨਜ਼ਰ ਵਿੱਚ ਮਾਇਆ ਦੀ ਮੋਹਣੀ ਫਿੱਕੀ ਪੈ ਗਈ ਤੇ ਨਾਮ ਦਾ ਅੰਮ੍ਰਿਤ ਹਰ ਹਿਰਦੇ ਨੂੰ ਰਸ ਗਿਆ। ਧੰਨ ਧੰਨ ਉਹ ਬਾਲਕ ਜਿਸ ਦੀ ਚੁੱਪ ਵਿੱਚ ਵੀ ਉਪਦੇਸ਼, ਜਿਨ੍ਹਾਂ ਦੀ ਨਿਗਾਹ ਵਿੱਚ ਵੀ ਸਿਮਰਨ ਵਸਦਾ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜਿਨ੍ਹਾਂ ਨੇ ਗ੍ਰਹਿਸਤ ਦੀ ਛਾਂ ਛੱਡ ਕੇ ਤਿਆਗ ਦੀ ਧੁੱਪ ਚੁਣੀ, ਪਰ ਸੰਸਾਰ ਨੂੰ ਕਦੇ ਤਿਆਗਿਆ ਨਹੀਂ। ਸਭ ਨੂੰ ਆਪਣਾ ਸਮਝਿਆ, ਸਭ ਦੇ ਦੁੱਖ ਆਪਣੀ ਝੋਲੀ ਵਿੱਚ ਪਾਏ ਤੇ ਨਾਮ ਦੀ ਦਾਤ ਬਖਸ਼ੀ। ਹੇ ਸਹਿਜ ਜੋਗੀ ਬਾਬਾ ਜੀ, ਤੁਸੀਂ ਉਦਾਸੀ ਮਾਰਗ ਦੇ ਪ੍ਰਕਾਸ਼ਕ ਹੋ। ਤੁਸੀਂ ਅੰਤਰ ਦੀ ਯਾਤਰਾ ਦੇ ਰਾਹ ਦੱਸਣ ਵਾਲੇ ਹੋ। ਨਾ ਰਾਗ ਨਾਲ ਬੰਨੇ, ਨਾ ਦਵੈਤ ਨਾਲ ਡਰੇ, ਸਿਰਫ ਇੱਕ ਓੰਕਾਰ ਵਿੱਚ ਲੀਨ ਰਹੇ। ਧੰਨ ਧੰਨ ਉਹ ਦਰਸ਼ਨ ਜਿਨ੍ਹਾਂ ਨੂੰ ਵੇਖ ਕੇ ਅਹੰਕਾਰ ਢਹਿ ਜਾਂਦਾ। ਧੰਨ ਧੰਨ ਉਹ ਬਚਨ ਜਿਨ੍ਹਾਂ ਨੂੰ ਸੁਣ ਕੇ ਮਨ ਸ਼ਾਂਤ ਹੋ ਜਾਂਦਾ। ਤੁਹਾਡੇ ਚਰਨਾਂ ਵਿੱਚ ਸਿਰ ਨਿਵਾਉਣ ਨਾਲ ਜਨਮਾਂ ਜਨਮਾਂ ਦੀ ਥਕਾਵਟ ਉਤਰ ਜਾਂਦੀ। ਹੇ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਗੁਰੂ ਨਾਨਕ ਦੇ ਘਰ ਦੀ ਅਲੌਕਿਕ ਸੁਗੰਧ ਹੋ। ਤੁਸੀਂ ਸੱਚ ਦੇ ਦੀਪਕ ਹੋ ਜੋ ਅੰਧੇਰੇ ਮਨਾਂ ਨੂੰ ਚਾਨਣ ਕਰਦੇ ਹੋ। ਤੁਸੀਂ ਨਾ ਕਦੇ ਆਪਣੇ ਆਪ ਨੂੰ ਉੱਚਾ ਕਿਹਾ, ਪਰ ਜਗਤ ਨੇ ਤੁਹਾਨੂੰ ਉਚਾਈਆਂ ਤੇ ਬਿਠਾਇਆ। ਧੰਨ ਧੰਨ ਉਹ ਤਪੱਸਿਆ ਜਿਸ ਵਿੱਚ ਅਹੰਕਾਰ ਦੀ ਰਾਖ ਬਣੀ। ਧੰਨ ਧੰਨ ਉਹ ਮੌਨ ਜਿਸ ਵਿੱਚ ਅਨਹਦ ਨਾਦ ਵੱਜਿਆ। ਤੁਸੀਂ ਸਿੱਖਿਆ ਦਿੱਤੀ, ਨਾਮ ਬਿਨਾਂ ਸਭ ਕੁਝ ਖਾਲੀ ਹੈ, ਸਿਮਰਨ ਬਿਨਾਂ ਮਨ ਭਟਕਦਾ ਹੈ। ਹੇ ਦਇਆ ਦੇ ਸਾਗਰ, ਤੁਸੀਂ ਗਰੀਬ ਦੀ ਆਹ ਸੁਣੀ, ਤੁਸੀਂ ਦੁਖੀ ਦੀ ਅਰਦਾਸ ਕਬੂਲ ਕੀਤੀ। ਜਿਸ ਨੇ ਤੁਹਾਡੇ ਦਰ ਤੇ ਸੱਚੇ ਦਿਲ ਨਾਲ ਮੱਥਾ ਟੇਕਿਆ, ਤੁਸੀਂ ਉਸ ਦੇ ਜੀਵਨ ਵਿੱਚ ਆਸ ਦਾ ਦੀਵਾ ਜਗਮਗਾਇਆ। ਧੰਨ ਧੰਨ ਬਾਬਾ ਜੀ, ਤੁਸੀਂ ਨਫ਼ਰਤ ਨਹੀਂ ਪ੍ਰੇਮ ਸਿਖਾਇਆ, ਡਰ ਨਹੀਂ ਭਰੋਸਾ ਸਿਖਾਇਆ। ਮਨ ਨੂੰ ਮਾਰੋ ਨਹੀਂ, ਤੁਸੀਂ ਕਿਹਾ, ਮਨ ਨੂੰ ਮਾਰੋ ਨਹੀਂ, ਮਨ ਨੂੰ ਜੋੜੋ, ਨਾਮ ਨਾਲ ਜੋੜੋ, ਸਹਿਜ ਨਾਲ ਜੋੜੋ।
ਤੁਹਾਡਾ ਰਾਹ ਸਿੱਧਾ ਸੀ ਪਰ ਗਹਿਰਾ ਸੀ। ਤੁਹਾਡੀ ਸਿੱਖਿਆ ਸਰਲ ਸੀ ਪਰ ਅਮੋਲਕ ਸੀ। ਜਿਸ ਨੇ ਸਮਝ ਲਈ, ਉਸ ਦਾ ਜੀਵਨ ਸੰਵਰ ਗਿਆ। ਜਿਸ ਨੇ ਨਾ ਸਮਝੀ, ਉਹ ਵੀ ਤੁਹਾਡੀ ਕਰੁਣਾ ਤੋਂ ਵਾਂਝਿਆ ਨਹੀਂ। ਹੇ ਬਾਬਾ ਸ੍ਰੀ ਚੰਦਰ ਭਗਵਾਨ ਜੀ, ਤੁਸੀਂ ਅਪੂਰਨ ਹਾਂ, ਅਸੀਂ ਅਪੂਰਨ ਹਾਂ, ਅਸਥਿਰ ਹਾਂ, ਮਨਾਂ ਦੇ ਵਿਕਾਰਾਂ ਨਾਲ ਘਿਰੇ ਹੋਏ। ਤੁਸੀਂ ਸਾਡੇ ਸਾਨੂੰ ਨਾਮ ਦੀ ਡੋਰ ਫੜਾਓ, ਤੁਸੀਂ ਸਾਨੂੰ ਸਹਿਜ ਦੀ ਚਾਲ ਸਿਖਾਓ। ਧੰਨ ਧੰਨ ਉਹ ਉਦਾਸੀ ਸੰਪਰਦਾ ਜੋ ਤੁਹਾਡੇ ਚਰਨਾਂ ਤੋਂ ਚੱਲੀ। ਧੰਨ ਧੰਨ ਉਹ ਸਾਧੂ ਸੰਤ ਫਕੀਰ ਜਿਨ੍ਹਾਂ ਨੇ ਤੁਹਾਡੇ ਉਪਦੇਸ਼ਾਂ ਨਾਲ ਲੋਕਾਂ ਨੂੰ ਜੋੜਿਆ। ਨਾ ਕੋਈ ਜਾਤ, ਨਾ ਕੋਈ ਭੇਦ, ਸਭ ਲਈ ਇੱਕੋ ਦਰ, ਇੱਕੋ ਪ੍ਰੇਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਤੁਹਾਡੀ ਸਿਫਤ ਲਿਖੀ ਨਹੀਂ ਜਾਂਦੀ, ਤੁਹਾਡੀ ਮਹਿਮਾ ਕਹੀ ਨਹੀਂ ਜਾਂਦੀ। ਜਿੰਨਾ ਕਹੀਏ ਓਨਾ ਹੀ ਘੱਟ ਹੈ। ਫਿਰ ਵੀ ਦਿਲ ਦੀ ਅਰਦਾਸ ਹੈ, ਸਾਨੂੰ ਆਪਣੇ ਚਰਨਾਂ ਨਾਲ ਜੋੜੀ ਰੱਖੋ। ਅੰਤ ਵਿੱਚ ਇਹੀ ਬੇਨਤੀ ਹੈ, ਹੇ ਦਇਆ ਦੇ ਨਿਧਾਨ, ਸਾਡੇ ਮਨ ਵਿੱਚ ਨਾਮ ਵਸਾ ਦਿਓ, ਸਾਡੇ ਕਰਮ ਸਾਫ਼ ਕਰ ਦਿਓ, ਸਾਡੇ ਜੀਵਨ ਨੂੰ ਸਹਿਜ ਦੀ ਧਾਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਧੰਨ ਧੰਨ ਤੁਹਾਡਾ ਦਰ, ਧੰਨ ਧੰਨ ਤੁਹਾਡੀ ਕਿਰਪਾ, ਧੰਨ ਧੰਨ ਤੁਹਾਡਾ ਨਾਮ।